ਟੀਬੀ ਦੇ ਮਰੀਜ਼ ਟੀਬੀ ਹਸਪਤਾਲ ਦੇ ਵਿੱਚ ਦਵਾਈਆਂ ਲੈਣ ਦੇ ਲਈ ਖੱਜਲ ਖਵਾਰ ਹੁੰਦੇ ਨਜ਼ਰ ਆਏ ਨੇ ਜਿਉਂ ਤੁਹਾਨੂੰ ਦੱਸਦੇ ਕਿ ਮੀਡੀਆ ਦੇ ਨਾਲ ਰਾਬਤਾ ਕਾਇਮ ਕਰਦੇ ਆ ਟੀਬੀ ਦੇ ਮਰੀਜ਼ਾਂ ਨੇ ਰੋ ਰੋ ਆਪਣਾ ਦੁੱਖੜਾ ਸੁਣਾਇਆ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਦਿਹਾੜੀਦਾਰ ਗਰੀਬ ਲੋਕ ਹਾਂ ਐਨੇ ਪੈਸੇ ਕਿੱਥੋਂ ਲੈ ਕੇ ਆਈਏ ਸਾਡਾ ਤਾਂ ਕਿਰਾਇਆ ਵੀ ਮਸੇ ਸਾਨੂੰ ਜੁੜਦਾ ਹੈ ਤਾਂ ਅਸੀਂ ਦਵਾਈ ਵੀ ਬਾਹਰੋਂ ਕਿਵੇਂ ਲੈ ਲਈਏ ਮਰੀਜ਼ਾਂ ਦਾ ਕਹਿਣਾ ਹੈ ਕਿ ਹਸਪਤਾਲ ਪ੍ਰਸ਼ਾਸਨ ਕਹਿੰਦਾ ਹੈ ਕਿ ਸਾਡੇ ਕੋਲ ਦਵਾਈਆਂ ਮੁੱਕ ਗਈਆਂ ਨੇ ਦਵਾਈਆਂ ਬਾਹਰੋਂ ਲੈ ਲਵੋ ਜੱਥੇ ਜਾ ਰਹੇ ਕਿ ਹਸਪਤਾਲ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਬਾਹਰੋਂ ਦਵਾਈਆਂ ਲੈਣ ਲਈ ਮਰੀਜ਼ ਜੜੇ ਕਿ ਮਜਬੂਰ ਹਸਪਤਾਲ ਦੇ ਮੈਡੀਕਲ ਅਧਿਕਾਰੀਆਂ ਨੇ ਮੀਡੀਆ ਨੂੰ ਕਹਿ ਕੇ ਦਵਾਈ ਦੀ ਕਮੀ ਚੱਲ ਰਹੀ ਹੈ ਪਰ ਅਸੀਂ ਦਵਾਈ ਮੰਗਵਾਈ ਹੈ ਇੱਕ ਅੱਧੇ ਦਿਨਾਂ ਤੱਕ ਜਿਹੜੇ ਕਿ ਦਵਾਈਆਂ ਵਾਪਸ ਆ ਜਾਣਗੇ ਤੇ ਮਰੀਜ਼ਾਂ ਨੂੰ ਦਿੱਤੀਆਂ ਜਾਣਗੀਆਂ ਹਰ ਇੱਕ ਮਰੀਜ਼ ਨੂੰ ਦਵਾਈ ਜਿਹੜੀ ਮੁਹੱਈਆ ਕਰਵਾਈ ਜਾਵੇਗੀ ਕਿਸੇ ਨੂੰ ਵੀ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਇਸ ਦੇ ਇਲਾਵਾ ਦੋਵੇਂ ਤਿਰਕ ਕੀ ਕੁਝ ਇਲਜ਼ਾਮ ਲਗਾ ਰਹੇ ਨੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੁਝ ਜਿਹੜਾ ਆਤਾ ਜਨ ਨੂੰ ਹੋਵੇ ਦਵਾਈ ਲੈ ਗਈ ਦਵਾਈ ਨੇ ਇਹ ਪਦਰ ਬਸ ਨੂੰ ਦੁੱਖ ਕਿਉਂ ਲਾਣਾ ਤੋ ਪੁੱਤ ਸਾਡਾ ਬੜਾ ਆ ਜਾ ਕੇ ਦੱਸਣ ਪਾਇਆ ਨ ਕੋਈ ਮਿਲ ਨਹੀਂ ਦਿਆ ਦਵਾਈ ਲਈ ਇਕ ਤੋਂ ਮੈਨੂੰ ਇਹ ਦੱਸ। ਪੁੱਤ ਮੇਰਾ ਕੱਲਾ ਕੱਲਾ ਚੈਲੀ ਜਾਂਦਾ ਹੋਇਆ ਚਰਾ ਮੈਨੂੰ ਕਿੱਥੇ ਦਵਾਈ ਖਵਾਵੇ। ਮੈਨੂੰ ਪਹਿਲੇ ਮੈਂ ਤਾਂ ਟਾਈਟ ਨਹੀਂ ਕਰਾਂਗੀ ਐਸੇ ਕਰਕੇ ਦਿਖਾ ਸਮਾਨ ਕਰ। ਆ ਬੋੜ ਮੈਨੂੰ ਇੱਕ ਪੁੱਤ ਆ ਮਿਲਿਆ। ਬੜੂ ਗੋਈ ਹਰਛਾ ਵਰਕੇ ਰੋ ਕਰ ਦੇ ਕੇ ਗਈ ਪਤਾ ਇੱਕ ਆ। ਉਨੇ ਦਿਨਾਂ ਕੇ ਪੁੱਤਾਂ ਨੂੰ ਮੈਨੂੰ ਉੱਤੇ ਜਾ ਆ ਪੁੱਤ ਤਾਂ ਮੈਂ ਇੱਥੇ ਐ ਪੁੱਤਰਾ ਕੀ ਕਰ ਗਿਆਈ ਪੁੱਤਰਾ ਐ ਪੁੱਤਰਾ ਕੀ ਕਰ ਗਿਆ ਦੱਸ ਮੈਨੂੰ ਉਹ ਤੇ ਮੇਰਾ ਦਿਹਾੜੀ ਜਾਂਦਾ ਥੜੀ ਉਹ ਝੜ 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 ਕਰੀ ਕਿ ਮੇਰੇ ਨਾਲ ਆਵੇ ਅਰੀਨਾ ਮੇਰਾ ਨਾਂ ਜੀ ਹਾਂ ਜੀ ਤੇ ਆਹ ਕਾਰਡ ਮੈਂ ਸੇਵਾ ਹੀ ਕਰਦੀ ਪਈ ਕਿਸੇ ਦੀ ਕੁੜੀ ਦੀ ਭਾਜੀ ਉਹਦਾ ਮਾਪਿਓ ਨਹੀਂ ਹੈਗਾ ਤੇ ਟੀਵੀ ਦੀ ਦਵਾਈ ਚੱਲਦੀ ਪਈ ਉਹਦੀ ਅੱਛਾ ਜੀ ਤੇ ਕੱਲ ਵੀ ਮੈਂ ਆਈ ਸੀ ਦੋ ਦਿਨ ਦੀ ਦਵਾਈ ਦਿੱਤੀ ਇਹਨਾਂ ਨੇ ਕਹਿੰਦੇ ਕੱਲ ਤੁਹਾਨੂੰ ਮਹੀਨੇ ਜੀ ਦਾ ਹਫਤੇ ਦੀ ਮਿਲ ਜੇਗੀ ਅੱਜ ਆਏ ਆ ਇੱਕ ਡਾਕਟਰ ਸਾਹਿਬ 7 ਵਜੇ ਦਾ ਟਾਈਮ ਦਿੱਤਾ ਸਾਨੂੰ ਕਿ ਆ ਜਾਓ ਲਾਈਨ ਬਹੁਤ ਲੰਬੀ ਹੁੰਦੀ ਹੈ 10 ਵਜੇ ਟੌਰ ਨਾਲ ਆਉਂਦੇ ਆ ਤੇ ਆ ਕੇ ਜਵਾਬ ਦੇਣ ਦੀ ਦਵਾਈ ਨਹੀਂ ਹੈਗੀ ਤੇ ਦਵਾਈ ਤੁਸੀਂ ਬਾਹਰੋਂ ਲਓ ਬਾਹਰ ਰਾਜ ਮੈਡੀਕਲ ਸਟੋਰ ਤੇ ਉੱਥੇ ਭੇਜੀ ਜਾਂਦੇ ਸਾਰਿਆਂ ਨੂੰ ਵੀ ਉੱਥੋਂ ਲੈ ਲਓ ਪਤਾ ਤੁਹਾਨੂੰ ਮਿਲ ਜੇਗੀ ਨੰਬਰ ਵੀ ਤਾਂ ਵੀ ਇਸ ਨੰਬਰ ਤੇ ਦਵਾਈ ਜਾ ਕੇ ਲੈ ਲੀ ਹਾਂਜੀ ਨੰਬਰ ਦਿੱਤਾ ਨਹੀਂ ਨੰਬਰ ਨਹੀਂ ਦਿੱਤਾ ਰਾਜ ਮੈਡੀਕਲ ਸਟੋਰ ਤੋਂ ਕਹਿੰਦੇ ਵੀ ਦਵਾਈ ਲੈ ਲਓ ਜਾ ਕੇ ਪਰ ਸਰਕਾਰ ਤਾਂ ਕਹਿੰਦੀ ਦਵਾਈਆਂ ਅੰਦਰੋਂ ਫ੍ਰੀ ਮਿਲਦੀਆਂ ਅੱਜ ਕੱਲ੍ਹ ਹਸਪਤਾਲ ਗਰੀਬਾਂ ਨੂੰ ਕੋਈ ਫ੍ਰੀ ਦਵਾਈ ਨਹੀਂ ਆਹ ਫ੍ਰੀ ਦਵਾਈ ਚੱਲਦੀ ਪਰ ਉਹ ਕਹਿੰਦੇ ਇਸ ਟਮ ਦਵਾਈ ਖਤਮ ਹੋਈ ਪਈ ਐ ਤੇ ਲੱਗਦਾ ਨਹੀਂ ਕਿ ਕਿਸੇ ਹੋਰ ਨੂੰ ਦਵਾਈ ਜਾਣ ਪਛਾਣ ਦਵਾਈ ਦਿੱਤੀ ਜਾ ਰਹੀ ਹੈ ਹਾਂਜੀ ਉਹ ਵਾਗਵਾ ਨੂੰ ਦੇ ਹੀ ਜਾਂਦੇ ਆ ਜਾਂ ਫਿਰ ਜਿਆਦਾ ਕੋਈ ਬੋਲਦਾ ਤਾਂ ਉਹਨੂੰ ਦੇ ਹੀ ਜਾਂਦੇ ਆ ਮੇਰੇ ਸਾਹਮਣੇ ਦਵਾਈ ਦੇ ਦਿੱਤੀ ਆ ਪਰ ਮੈਂ ਕਿਹਾ ਵਿਚਾਰੀ ਕੁੜੀ ਹੈਨੀ ਕੋਦੇ ਅੱਗੇ ਪਿੱਛੇ ਇਹਨੂੰ ਥੋੜੀ ਜੀ ਦਵਾਈ ਦੇ ਦਿਓ ਤਦ ਤੁਸੀਂ ਬਾਹਰੋਂ ਲੈ ਲਓ ਦਵਾਈ ਨਹੀਂ ਹੈਗੀ ਜਿੱਥੇ ਮਰਜ਼ੀ ਕਿ ਲੋਰ ਵੀ ਲੋਰ ਵੀ ਲੋਕ ਪਰੇਸ਼ਾਨ ਹੋ ਕੇ ਚਲੇ ਗਏ ਹਾਂਜੀ ਕਿੰਨੇ ਲੋਕ ਸੀ ਜਿਹੜੇ ਪਰੇਸ਼ਾਨ ਹੋ ਕੇ ਕਲਪਕੇ ਚਲੇ ਗਏ ਅੱਛਾ ਜੀ ਕੀ ਮੰਗ ਕਰਦੇ ਸਰਕਾਰ ਤੋਂ ਬਸ ਇਹੋ ਹੀ ਕਿ ਦਵਾਈ ਜਲਦੀ ਤੋਂ ਜਲਦੀ ਆਈ ਜਾਵੇ ਕਿਉਂਕਿ ਟੀਵੀ ਦੀ ਦਵਾਈ ਬਾਹਰ ਬਹੁਤ ਮਹਿੰਗੀ ਦੇਣ ਦੇ ਆ ਤਕਰੀਬ ਗਰੀਬ ਆਦਮੀ ਨਹੀਂ ਲੈ ਸਕਦਾ ਇਹ ਕਿਹੜੇ ਡਾਕਟਰ ਨੇ ਕਹੀ ਬਾਹਰ ਜਾ ਕੇ ਦਵਾਈ ਲੈਣ ਦੀ ਇੱਥੇ ਦਵਾਈ ਸਪਲਾਈ ਕਰਦੇ ਆ ਜਿਹੜੇ ਸੁਨੀਲ ਕੁਮਾਰ ਉਹਨਾਂ ਨੇ ਕਿਹਾ ਬਾਹਰ ਨਹੀਂ ਜਿਹੜੇ ਕੋ ਚੈੱਕਅਪ ਚੱਲਦਾ ਉਹਨਾਂ ਨੇ ਤਾਂ ਨਹੀਂ ਕਿਹਾ ਨਹੀਂ ਉਹਨਾਂ ਨੇ ਨਹੀਂ ਕਿਹਾ ਠੀਕ ਹੈ ਜਿਹੜੇ ਦਵਾਈ ਵੰਡਦੇ ਉਹਨਾਂ ਨੇ ਕਿਹਾ ਸੁਨੀਲ ਕੁਮਾਰ ਕੋਈ ਲੱਗਦਾ ਕਿ ਮਿਲ ਹੀ ਭਗਤੀ ਹੈ ਨਾ ਜੀ ਮਿਲ ਹੀ ਭਗਤੀ ਹੈ ਭਾਜੀ ਸਾਰਿਆਂ ਨੂੰ ਦੇ ਹੀ ਜਾਂਦੇ ਆ ਤੇ ਬਸ ਜਿਹੜੇ ਨਹੀਂ ਬੋਲਦੇ ਉਹਨਾਂ ਨੂੰ ਚੁੱਪ ਕਰਕੇ ਮੈਡੀਕਲ ਸਟੋਰਾਂ ਦੇ ਦੇ ਹੀ ਜਾਂਦੇ ਤੇ ਗਰੀਬ ਆਦਮੀ ਇਸ ਕਰਕੇ ਚੱਲ ਜਾਂਦਾ ਮੈਡੀਕਲ ਸਟੋਰ ਤੇ ਕੀ ਉਹਨਾਂ ਦਾ ਕੋਰਸ ਨਾ ਟੁੱਟੇ ਫੇਰ ਦੁਬਾਰਾ ਸਟਾਰਟ ਕਰਨਾ ਪਏਗਾ ਕੀ ਮੰਗ ਕਰਨਾ ਬਸ ਦਵਾਈ ਭਾਜੀ ਮਿਲਣੀ ਚਾਹੀਦੀ ਹੈ ਕਿਉਂਕਿ ਇਹ ਦਵਾਈ ਬਾਹਰੋਂ ਬਹੁਤ ਮੈਡੀਕਲ ਸਟੋਰ ਵਾਲੇ ਮਹਿੰਗੀ ਦੇਣਦੇ ਆ ਠੀਕ ਹੈ ਤੇ ਟੀਵੀ ਦੀ ਦਵਾਈ ਫ੍ਰੀ ਹੈ ਪਿੰਡ ਮੰਡੇਆਲੇ ਤੋਂ ਹਾਂ ਕੀ ਗੱਲ ਬਾਤ ਤੁਸੀਂ ਰੋ ਰਹੇ ਸੀ ਜਦ ਟੀਵੀ ਹਸਪਤਾਲ ਆਇਆ ਹਾਂ ਟੀਵੀ ਰੋ ਰਿਹਾ ਪਿਆ ਤਾਂ ਦਵਾਈ ਨਹੀਂ ਤੁਸੀਂ ਬਾਜ਼ਾਰੋਂ ਲਾਓ ਤੇ ਪੁੱਤ ਮੇਰੇ ਕੋ ਤੇ ਕਿਰਾਏ ਜੋਗੇ ਪੈਸੇ ਨਹੀਂ ਤਾਂ ਮੈਂ ਦਵਾਈ ਕਿੱਤਰਾਂ ਲਾਵਾਂ ਇਕੱਲਾ ਇਕੱਲਾ ਮੇਰਾ ਪੁੱਤ ਕਮਾਉਣ ਵਾਲਾ ਉਹ ਦਿਹਾੜੀ ਗਿਆ ਤੇ ਮੈਂ ਆਪਣੀ ਧੀ ਨੂੰ ਨਾਲ ਲਿਆਈ ਹਾਂ ਤੇ ਮੇਰੇ ਕੋ ਪੈਸਾ 1 ਨੇ ਰੁਪਈਆ ਕਿਰਾਏ ਜੋਗੇ ਆ ਪòn ਮੈਂ ਦਵਾਈ ਕਰਾਏ ਜੋ ਕਿ ਪੈਸੇ ਕਿਥੋਂ ਨਾ ਮੈਨੂੰ ਪੈਸੇ ਦੇ ਦੋ ਤੇ ਮੈਂ ਦਵਾਈ ਲੈ ਜਾਨੀ ਕਿੰਨਾ ਚਿਰ ਹੋਗਾ ਤੁਹਾਡਾ ਇਲਾਜ ਇਹ ਮੇਰਾ ਹੋ ਗਿਆ ਦੋ ਕੱਪ ਤੇਰਾ ਪਹਿਲਾਂ ਵੀ ਦਵਾਈ ਕਈ ਵਾਰ ਲੈ ਕੇ ਗਏ ਨਾ ਖੜੀਆਂ ਹੋਵੇ ਦਵਾਈ ਮੇਰੇ ਕੋਲ ਪਹਿਲਾਂ ਅੰਦਰੋਂ ਮਿਲਦੀ ਏ ਬਾਹਰੋਂ ਮੈਂ ਅੰਦਰੋਂ ਵੀ ਦਿੱਤੀ ਐਨਾ ਮੁੱਲ ਬਾਹਰੋਂ ਵੀ ਦਿੱਤੀ ਮੁੱਲ ਅੰਦਰੋਂ ਮੁੱਲ ਮਿਲਦੀ ਏ ਹਾਂ ਨਹੀਂ ਬਾਹਰੋਂ ਅੱਛਾ ਕੀ ਕਹਿੰਦੇ ਬਾਹਰੋਂ ਲੈ ਲਓ ਹਾਂ ਹੁਣ ਹੀ ਜਾਂਦੇ ਬਾਹਰੋਂ ਜਲਦੀ ਲਿਖ ਦਿੰਦੇ ਨੇ ਬਾਹਰੋਂ ਲੈ ਲਓ ਕਿਹੜੇ ਡਾਕਟਰ ਕੋ ਤੁਹਾਡਾ ਇਲਾਜ ਕਰਦਾ ਇਹ ਡਾਕਟਰ ਤਾਂ ਪੰਜਾਹ ਵਰਡ ਜਲਦੀ ਮੋਟਾ ਜੇ ਉਹਦਾ ਹੀ ਤੇ ਕਿ ਤੁਸੀਂ ਦਵਾਈਆਂ ਵਾਲੇ ਕੋਲ ਗਏ ਕੀ ਕਹਿੰਦਾ ਫਿਰ ਆਪਾਂ ਇਹ ਆ ਇਹ ਕਿਸੇ ਦੁਕਾਨ ਦਾ ਨਾਮ ਦੱਸੇ ਜਿਨ੍ਹਾਂ ਨੇ ਤੁਹਾਨੂੰ ਨੰਬਰ ਦੱਸਿਆ ਬਾਹਰ ਆਂਦੇ ਦੁਕਾਨੇ ਗੰਧ ਹੁੰਦਾ ਨਾ ਅੱਛਾ ਜੀ ਨਾਮ ਆਂਦੇ ਤੁਹਾਨੂੰ ਨਾਮ ਦੱਸਿਆ ਕੀ ਕਹਿੰਦੇ ਕਿਹੜੀ ਦੁਕਾਨ ਤੋਂ ਲੈ ਲਓ ਨਾਮ ਨਹੀਂ ਦੱਸਿਆ ਇਹੋ ਦੱਸਿਆ ਵੀ ਦੋਆ ਬਾਰ ਦੁਕਾਨਾਂ ਨੇ ਜਾ ਕੇ ਮਾ ਪਰਚੀ ਦਿੱਤੀ ਵੀ ਤੁਹਾਨੂੰ ਨਾ ਪਰਚੀ ਕੋਈ ਨਹੀਂ ਦਿੱਤੀ ਤੁਹਾਨੂੰ ਲੱਗਦਾ ਕਿ ਇਹਨਾਂ ਦੇ ਮੇਲੇ ਭੁਗਤਤ ਹੋ ਗਈ ਹੈ ਆਪਾਂ ਆਂਦੇ ਵਰਕਾ ਖਾ ਲਓ ਤੇ ਦਵਾਈ ਲੈ ਲਓ ਜਾ ਕੇ ਤੁਹਾਨੂੰ ਲੱਗਦਾ ਕਿ ਕਹਿੰਦੇ ਸਰ ਇੱਥੇ ਦਵਾਈਆਂ ਖਤਮ ਹੋਈਆਂ ਨੇ ਹਾਂ ਦਵਾਈਆਂ ਅੰਦੇ ਪਿੱਛੋਂ ਨਹੀਂ ਆਉਣ ਡੀਆਂ ਇਨ ਹੋਰਾਂ ਦਵਾਈ ਦਿੰਦੇ ਨੇ ਕਿਸੇ ਕਈਆਂ ਨੂੰ ਦੇਂਦਾ ਤਿੰਨ ਚੌ ਮੁੰਡਿਆਂ ਨੂੰ ਦੇਤੀ ਆ ਅੱਛਾ ਜਾਨ ਪਛਾਣ ਵਾਲਿਆਂ ਨੂੰ ਦਿੰਦੇ ਨੇ ਹਾਂ ਹਾਂ ਸਾਨੂੰ ਇੱਥੇ ਤਰਲੇ ਲੈਣ ਦਾ ਗਰੀਬ ਬੰਦੇ ਦੀ ਕੋਈ ਹੈਲਪ ਨਹੀਂ ਕਰਦਾ ਨਹੀਂ ਕੋਈ ਨਲ ਪਰ ਕਰਦਾ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੀ ਕਹਿਣਾ ਵੀ ਜਾਂ ਸਾਡੀ ਜਾਨ ਕੱਢ ਲਓ ਤੇ ਜਾਂ ਸਾਨੂੰ ਦਵਾਈ ਭੇਜ ਦਿਓ ਤੁਹਾਡੇ ਬੱਚੇ ਜਿੰਦੇ ਨੇ ਜਾਂ ਕੁਝ ਹੋ ਕੁਛ ਆਣ ਲਿਆ ਜਾਂ ਸਾਨੂੰ ਟੀਗਲਵਾਜੋ ਬਣ ਕੇ ਕਿਉਂ ਬੱਚੇ ਦੁਖੀ ਹੋਏ ਆ ਤੇ ਮੈਂ ਵੀ ਦੁਖੀ ਹੋਈ ਆ ਇਸ ਤੋਂ ਪਹਿਲੇ ਵੀ ਤੁਹਾਨੂੰ ਜਾਨ ਖੱਜੇ ਖਰਾਬੀ ਕੀਤੀ ਕਿ ਅੱਜ ਨਹੀਂ ਨਹੀਂ ਅੱਜ ਕੀਤੀ ਉਹ ਦਿਨ ਮੈਂ ਦੇਤੀ ਹਾਂ ਉਹ ਦਿਨ ਟੈਸਟ ਵੀ ਕਰਾਇਆ ਸੀ ਤੁੱਕ ਦਾ ਆਪੀ ਤੇਨੂੰ ਇਹ ਕੀ ਮਤਾਂ ਮੇਰਾ ਨਾ ਤੁਹਾਡੀ ਖੱਜੇ ਖਰਾਬੀ ਕੀਤੀ ਅੱਜ ਕੀਤੀ ਅੱਜ ਹੁੰਦੀ ਹੈ ਕਿ ਨਹੀਂ ਦਵਾਈ ਨਹੀਂ ਹੈਗੀ ਹੁਣ ਤੁਸੀਂ ਕੀ ਕਰੋਗੇ ਕੀ ਮੰਗ ਕਰਦੇ ਕੀ ਮੰਗ ਕਰਦੇ ਹਨ ਦਵਾਈ দাও ਨਹੀਂ ਟੀਵੀ ਦੀ ਦਵਾਈ ਜੜੀ ਹੈ ਸ਼ਾਰਟੇਜ ਸੀਗੀ ਉਹ ਅਸੀਂ ਖਰੀਦ ਲਈ ਹੈ 10 ਦਵਾਈ ਆ ਗਈ ਹੈ ਠੀਕ ਹੈ ਦਵਾਈ ਹੁਣ ਮਿਲਨੀ ਸ਼ੁਰੂ ਹੋ ਜੇਗੀ ਸਾਰਿਆਂ ਨੂੰ ਪਰ ਜਦੋਂ ਤੁਹਾਡਾ ਸਾਡਾ ਮੈਡੀਕਲ ਸਟੋਰ ਤੇ ਬੈਠਾ ਹੋਇਆ ਉਹ ਕਹਿੰਦਾ ਬਾਹਰੋਂ ਜਾ ਕੇ ਫਲਾਣੇ ਮੈਡੀਕਲ ਸਟੋਰ ਤੋਂ ਲੈ ਲਓ ਦਵਾਈ ਨਹੀਂ ਔਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਾਣ ਪਛਾਣ ਵਾਲਿਆਂ ਨੂੰ ਦਵਾਈ ਦਿੱਤੀ ਜਾ ਰਹੀ ਹੈ ਇਹਨੇ ਗਰੀਬ ਬੰਦੇ ਆਉਂਦੇ ਨੇ ਉਹਨਾਂ ਨੂੰ ਕੋਈ ਦਵਾਈ ਨਹੀਂ ਨਹੀਂ ਐਤਾ ਕੋਈ ਨਹੀਂ ਹੈ ਅਸੀਂ ਕਿਸੇ ਨਾਲ ਕਦੇ ਵੀ ਭੇਤਭਾਵ ਨਹੀਂ ਕਰਦੇ ਠੀਕ ਹੈ ਸਾਰਿਆਂ ਨੂੰ ਦਵਾਈ ਜੇ ਆਏਗੀ ਤਾਂ ਸਾਰਿਆਂ ਨੂੰ ਦਵਾਈ ਮਿਲਦੀ ਹੈ ਔਰ ਦਵਾਈ ਆ ਗਈ ਹੈ ਇਹ ਹੁਣ ਮੈਂ ਕਨਫਰਮ ਕੀਤਾ ਹੈ ਠੀਕ ਹੈ ਔਰ ਦਵਾਈ ਮਿਲਣੀ ਸ਼ੁਰੂ ਹੋ ਜੇਗੀ ਹੁਣ ਤੋਂ ਗਰੀਬ ਲੋਕ ਬਾਹਰ ਰੋ ਰੋ ਕੇ ਦਵਾਈ ਪਾ ਰਹੇ ਨੇ ਜਾ ਨਹੀਂ ਜੇ ਕੋਈ ਕੋਈ ਦਵਾਈ ਨਹੀਂ ਪਾਰਿਆ ਜੀ ਤੇ ਕੋਈ ਇਦਾਂ ਨਹੀਂ ਹੈ ਅਸੀਂ ਸਾਰਿਆਂ ਨੂੰ ਦਵਾਈ ਦੇ ਰਹੇ ਹਾਂ ਜਿਹੜੇ ਵੀ ਹੈ ਅਸੀਂ ਪਰਚੇਜ਼ ਕਰ ਲਈ ਅਸੀਂ 2.5 ਲੱਖ ਦੀ ਮੈਡੀਸਿਨ ਲਈ ਹੈ ਇਸ ਪਰ ਠੀਕ ਹੈ ਉਹ ਆ ਗਈ ਹੈ ਮੈਡੀਸਿਨ ਠੀਕ ਹੈ ਅੱਜ ਮੈਡੀਸਿਨ ਆ ਗਈ ਹੈ ਸਾਡੇ ਕੋਲ ਹੁਣੇ ਆ ਰਿਹਾ ਮੇਰੇ ਕੋਲ ਹੁਣੇ ਫੋਨ ਆਇਆ ਤੇ ਅਸੀਂ ਸਾਰਿਆਂ ਨੂੰ ਮੈਡੀਸਿਨ ਦੇ ਦੇਣਗੇ ਸਟੇਟ ਤੋਂ ਵੀ ਆ ਰਹੀ ਹੈ ਜਿਹੜੇ ਬਾਲ ਪਰਚੇ ਗੱਡਦੇ ਉਹ ਕੋ ਮਨਾ ਕਰੀ ਜਾਂਦੇ ਦਵਾਈ ਵੀ ਹੈ ਨਹੀਂ ਦਵਾਈ ਕਹਿੰਦੇ ਦਵਾਈ ਫਿਲਹਾਲ ਮਤਲਬ ਨਹੀਂ ਹੈ ਪਰ ਆ ਗਈ ਹੈ ਮਤਲਬ ਦਵਾਈ ਠੀਕ ਹੈ ਹੁਣ ਦਵਾਈ ਮਤਲਬ ਜਿਹੜਾ ਟਰੱਕ ਹੈ ਉਹ ਆ ਗਿਆ ਹੈ ਮੈਂ ਹੁਣੇ ਤੁਹਾਨੂੰ ਦੱਸਦਾ ਲੂਪੀਨ ਵਾਲੇ ਨਾਲ ਗੱਲ ਹੋਈ ਹੈ ਉਹਨਾਂ ਨੇ ਕਿਹਾ ਵੀ ਕਨਫਰਮ ਕਰਤਾ ਹੈ ਜਦੋਂ ਆਪਣਾ ਟਾਈਮ ਦਿੱਤਾ ਗਿਆ ਸੀ ਅੱਜ ਦਾ ਲੋਕੀ ਇਥੇ ਖੰਜਲ ਹੋਣੇ ਬਾਹਰ ਅੱਧੇ ਕਿੰਨੇ ਲੋਕੀ ਤੋਂ ਚਲ ਗਏ ਆ ਤੇ ਕਈ ਲੋਕੀ ਬਾਅਦ ਦੇਖੋ ਕੋਈ ਨਹੀਂ ਕਲਤਾ ਉਹਨਾਂ ਨੂੰ ਤਾਂ ਸੜਨ ਦਵਾਈ ਮਿਲਨੇ ਸ਼ੁਰੂ ਹੋ ਜੇਗੀ ਜੀ ਕੋਈ ਕੋਈ ਨਹੀਂ ਜਿਹੜਾ ਟਾਈਮ ਅੱਜ ਆਇਆ ਅੰਮ੍ਰਿਤਸਰ ਗੀਤਾ ਕਹਿੰਦੇ ਨੇ ਕੰਮ ਜੋ ਕਰਨਾ ਨਹੀਂ ਨਹੀਂ ਕੋਈ ਨਹੀਂ ਉਹ ਅਸੀਂ ਮੈਂ ਦੇਖੂਗਾ ਕੋਈ ਨਹੀਂ ਸਾਨੂੰ ਖੁਦ ਗਿਆ ਜੀ ਕਰ ਰਹੀ ਹੈ ਠੀਕ ਹੈ ਅੱਛਾ ਕੋਈ ਨਹੀਂ ਮੈਂ ਉਹ ਚੀਜ਼ ਚਕਨੂ ਉੱਚਾ ਬਸ ਸੀਰੀਅਸਲੀ ਲਵਾਂਗੇ ਕੋਈ ਵੀ ਇਦਾਂ ਦਾ ਸਾਡਾ ਕੋਈ ਮੁਲਾਜ਼ਮ ਕੋ ਗਲਤ ਬਿਹੇਵ ਕਰਦਾ ਹੈ ਅਸੀਂ ਉਹਨੂੰ ਬਹੁਤ ਸੀਰੀਅਸਲੀ ਲੈ ਲੈਂਦੇ ਆ ਠੀਕ ਹੈ ਠੀਕ ਹੈ ਸਾਰਿਆਂ ਨੂੰ ਵਧੀਆ ਮਤਲਬ ਅੱਪਸਾ ਚੱਲ ਰਿਹਾ ਤੇ ਕੋਈ ਵੀ ਏਦਾਂ ਦੀ ਗੱਲ ਡਿਸਪਲਿਨ ਵਾਲੀ ਗੱਲ ਹੈ ਉਸ ਹੀ ਦੇਖਾਂਗੇ ਕੋਈ ਲੋਕ ਤਾਂ ਕਹਿ ਰਹੇ ਕਿ ਬਾਲ ਮੈਡੀਕਲ ਸਟੋਰ ਨਾਲ ਇਹਨਾਂ ਦੀ ਮਿਲੀ ਭੁਗਤਣਾ ਸਾਰਾ ਕੰਮ ਹੋ ਰਿਹਾ ਹੈ ਰਾਜ ਮੈਡੀਕਲ ਸਟੋਰ ਆ ਸਾਰਿਆਂ ਨੂੰ ਉੱਥੇ ਭੇਜਦੇ ਨੇ ਦਵਾਈਆਂ ਲੈਣ ਵਾਸਤੇ ਨਹੀਂ ਉਹ ਦੇਖੋ ਅਸੀਂ ਕਿਸੇ ਨੂੰ ਕਦੇ ਵੀ ਸਾਡਾ ਨਾ ਹੀ ਕੋਈ ਮੁਲਾਜ਼ਮ ਭੇਜਦਾ ਹੈ ਨਾ ਹੀ ਅਸੀਂ ਭੇਜਦੇ ਹਾਂ ਕਿ ਟੀਵੀ ਹਸਪਤਾਲ ਵੀ ਇੱਥੇ ਹੈ ਉਹਨਾਂ ਦੇ ਮੁਲਾਜ਼ਮ ਵੀ ਹੈਗੇ ਆ ਠੀਕ ਹੈ ਨਾ ਤੇ ਸਾਡਾ ਕਦੇ ਵੀ ਕੋਈ ਅਸੀਂ ਨਹੀਂ ਕਰਦੇ ਅਸੀਂ ਤਾਂ ਪ੍ਰੋਗਰਾਮ ਸਾਰਾ ਚਲਾ ਰਹੇ ਹਾਂ ਇਹਨੇ ਸਾਲਾਂ ਤੋਂ ਚੱਲ ਰਿਹਾ ਬਹੁਤ ਵਧੀਆ ਪ੍ਰ ਠੀਕ ਹੈ ਅੱਜ ਦਵਾਈ ਆ ਗਈ ਹੈ ਅੱਜ ਦਵਾਈ ਸਾਰਿਆਂ ਨੂੰ ਅਸੀਂ ਦੇ ਦਾਂਗੇ ਠੀਕ ਹੈ ਹੋਰ ਡੀਪਰ ਵੱਲੋਂ ਬਾਕਾਇਦਾ ਫੋਨ ਨੰਬਰ ਦਿੱਤਾ ਜਾਂਦਾ ਵੀ ਇਸ ਫੋਨ ਨੰਬਰ ਤੇ ਜੀ ਅਗਲੇ ਹਫਤੇ ਤੁਹਾਨੂੰ ਜੀ ਫੋਨ ਕਰਕੇ ਦਵਾਈ ਦੇ ਦੇਣਾ ਕੋਈ ਐਲੀਗੇਸ਼ਨ ਹੈ ਦੇਖੋ ਇਦਾਂ ਨਹੀਂ ਅਸੀਂ ਕਦੇ ਵੀ ਕੋਈ ਨਹੀਂ ਦਿੰਦਾ ਨੰਬਰ ਦਿੱਤਾ ਨੇ ਸਾਰਿਆਂ ਨੂੰ ਮੈਂ ਸਾਡੇ ਕੋਲ ਪ੍ਰੂਫ ਹੈ ਵਿਦ ਪ੍ਰੂਫ ਹੈ ਜੀ ਨਹੀਂ ਤੇ ਪ੍ਰੂਫ ਹੈ ਨਹੀਂ ਉਹ ਫਿਰ ਮੈਂ ਦੇਖ ਲੈਣਾ ਕੋਈ ਨਹੀਂ ਕੀ ਐਕਸ਼ਨ ਲਿਆ ਜਾਏਗਾ ਠੀਕ ਹੈ ਜੋ ਵੀ ਅਗਰ ਹੋਏਗਾ ਜੋ ਵੀ ਅਪਰੋਪਰੀਟ ਐਕਸ਼ਨ ਹੈ ਅਸੀਂ ਲਵਾਂਗੇ ਕੋਈ ਪ੍ਰੋਬਲਮ ਨਹੀਂ ਜੇਕਰ ਜਿਹੜੇ ਜੇ ਆਂਦੀ ਹੈ ਤਾਂ ਸਾਨੂੰ ਠੀਕ ਬਾਅਦ ਅਗੇ ਦੇਖੋਗੇ ਵੀ ਬਾਅਦ ਲੋਕੀ ਕਾਜਲ ਹੋ ਰਹੇ ਬਾਰੇ ਕੋਈ ਨਹੀਂ ਜੀ ਹੁਣ ਮੈਡੀਸਿਨ ਆ ਰਹੀ ਹੈ ਅਸੀਂ ਉਹਨੂੰ ਉਹਨਾਂ ਲੋਕਾਂ ਨੂੰ ਰੋਕ ਦਿੰਨੇ ਆ ਠੀਕ ਹੈ ਤਾਂ ਜਿਹੜੇ ਲੋਕਾਂ ਅੱਜ ਟਾਈਮ ਦਿੱਤਾ ਸੀ ਉਹਨਾਂ ਨੂੰ ਮੈਡੀਸਿਨ ਕਿੱਥੋਂ ਲੈਣਗੇ ਇਹ ਟਰਾਂਸਪੋਰਟ ਵਾਲੇ ਹੀ ਤਾਂ ਇਹ ਫੋਨ ਆ ਰਿਹਾ ਠੀਕ ਹੈ ਅੱਜ ਜਿਨ੍ਹਾਂ ਨੂੰ ਅੱਜ ਦਾ ਟਾਈਮ ਦਿੱਤਾ ਸੀ ਅੱਜ ਦੀ ਜਿਹੜੇ ਰੋਕ ਦਿੰਨੇ ਆ ਉਹਨਾਂ ਨੂੰ ਅਜੇ ਮੈਡੀਸਿਨ ਆਨ ਨਹੀਂ ਫੋਨ ਉਹਨੇ ਦੇ ਦੇਣੀ ਹੈ ਮੈਡੀਸਿਨ ਉਹ ਤਾਂ ਗਰੀਬ ਪਰਿਵਾਰਾਂ ਵਿਚਾਰੇ ਕਰਾ ਕੇ ਦੇ ਗਏ ਗਰੀਬ ਪਰਿਵਾਰਾਂ ਦੇ ਦੇਖੋ ਧੀਵੀ ਦਵਾਈ ਗਰੀਬ ਪਰਿਵਾਰਾਂ ਚ ਹੀ ਹੁੰਦੀ ਹੈ ਮੈਂ ਹੁਣੇ ਆ ਰਹੀ ਆ 1 ਮਿੰਟ ਹਲੋ ਹਾਂਜੀ ਜੀ ਜਦੋਂ ਕੋ ਮਿਲਿਆ ਉਹ ਕਹਿੰਦੀ ਪਹਿਲਾਂ ਹੀ ਮੈਂ ਦਵਾਈ ਲੈ ਠੀਕ ਹੈ ਟੀਵੀ ਹਸਪਤਾਲ ਇਥੇ ਨਾਲ ਹੈ ਠੀਕ ਹੈ ਨਾ ਟੀਵੀ ਹਸਪਤਾਲ ਦੇ ਡਾਕਟਰਸ ਅਲੱਗ ਹੁੰਦੇ ਆ ਅਸੀਂ ਡੀ ਐਚ ਐਸ ਤੋਂ ਆ ਡਾਕਟਰ ਹੈਲਥ ਸਰਵਿਸਸ ਤੋਂ ਸਾਡੇ ਕੋਲ ਤਾਂ ਕਲੀਅਰ ਇਨਸਟਰਕਸ਼ਨਸ ਆ ਕੋਈ ਦਵਾਈ ਬਾਹਰ ਨਹੀਂ ਹੁੰਦੀ ਸਭ ਜਦ ਸਾਰੀ ਦਵਾਈ ਟੀਵੀ ਦਵਾਈ ਸਾਰੀ ਹਮੇਸ਼ਾ ਅੰਦਰੋਂ ਮਿਲਦੀ ਕਦੇ ਵੀ ਨਹੀਂ ਹੁੰਦਾ ਸਟੋਰ ਕੀਪਰ ਦੀ ਟਾਈਮਿੰਗ ਕੀ ਹੈ ਸਟੋਰ ਕੀਪਰ ਦੇ ਸਰਾਂ ਦੇ ਅੱਛ ਤੋਂ ਦੋ ਘੰਟੇ 10:00 ਹੋ ਜਾਂਦੇ ਆ ਫਿਰ 10:00 ਐਸੇ ਦੇ ਹਾਂ ਜੀ ਚੈੱਕ ਕਰੋ ਬਾਹਰ ਜਾ ਕੇ ਤੇ ਕੈਮਰੇ ਲੱਗੇ ਕੈਮਰੇ ਚੈੱਕ ਕਰੋ 10 ਵਜੇ ਤੇ ਆਇਆ ਦਾ ਉਦੋਂ ਲੋਕੜਾ ਇਸ ਵਿੱਚ ਵੀ ਕਰਦੇ ਆ ਗਏ ਉੱਥੇ ਨਹੀਂ ਨਹੀਂ ਦੇਖੋ ਮੈਂ ਉਹਨੂੰ ਬੁਲਾ ਕੇ ਦੇਖ ਲੈਣਾ ਜੀ ਇਦਾਂ ਦੀ ਕੋਈ ਵੀ ਅਲੀਗੇਸ਼ਨ ਹੁੰਦੀ ਹੈ ਕੋਈ ਵੀ ਗੱਲ ਕੀਤੀ ਹੈ ਨਾ ਸਾਡਾ ਬੜਾ ਮਿਸ਼ਲੇ ਹੋਣਾ ਮੈਂ ਅੱਛਾ ਕੋਈ ਨਹੀਂ ਮੈਂ ਬੁਲਾ ਲੈਣਾ ਕੋਈ ਨਹੀਂ ਮੈਂ ਦੇਖ ਲੈਣਾ ਠੀਕ ਹੈ ਠੀਕ ਹੈ ਮੈਂ ਐਕਸ਼ਨ ਲਾਉਂਗਾ